ਅੱਜ ਜਿਹੜੀ ਮਾਨਸਾ ਬਲਾਕ ਦੀ ਮੀਟਿੰਗ ਸੀਗੀ B K U ਡਕੌਂਦਾ ਦੀ, ਉੱਥੇ ਸਾਡੇ ਬਹੁਤ ਹੀ ਸਤਿਕਾਰਯੋਗ ਜਿਹੜੇ ਟੀਚਰ ਸੀਗੇ, ਸਾਡੀਆਂ ਕੁੜੀਆਂ ਸੀਗੀਆਂ ਸਕੂਲ ਦੇ ਵਿੱਚੋਂ, ਆਦਰਸ਼ ਸਕੂਲ ਦੇ ਵਿੱਚੋਂ, ਇਹਨਾਂ ਨੂੰ
ਸਿੰਘ ਅ, ਮੁਲਾਜ਼ਮ ਦਾ ਸੈਕੰਡਰੀ ਸਕੂਲ ਭੋਪਾਲ ਜੀ, ਤੇ ਮੈਂ ਤੇ ਮੇਰੇ ਸਾਥੀ ਅੱਜ B K U ਡਕੌਂਦਾ ਦੀ ਇੱਥੇ ਬਾਲ ਭਵਨ ਵਿੱਚ ਮੇ- ਬਲਾਕ ਮੀਟਿੰਗ ਸੀਗੀ ਜੀ। ਉੱਥੇ ਸਮੁੱਚੀ B K U ਡਕੌਂਦਾ ਦੇ ਪ੍ਰਧਾਨ ਮਹਿੰਦਰ ਸਿੰਘ ਭੈਣੀ ਬਾਗਾ ਜੀ ਦਾ ਧੰਨਵਾਦ ਕਰਨ ਲਈ ਆਏ ਆ ਜੀ, ਜੋ ਸਾਨੂੰ ਇਹਨਾਂ ਨੇ ਇਨਸਾਫ ਦਿਵਾਇਆ ਹੈ ਪਿਛਲੀ ਚਾਰ ਜੁਲਾਈ ਨੂੰ, ਤੇ ਫਿਰ ਤੋਂ ਬਹੁਤ ਬਹੁਤ ਧੰਨਵਾਦ।
ਉਹਨਾਂ ਨੇ ਅੱਜ ਮੀਟਿੰਗ ਤੇ ਆ ਕੇ ਸਾਡਾ ਜਥੇਬੰਦੀ ਦਾ ਸਵਾਗਤ ਕੀਤਾ, ਧੰਨਵਾਦ ਕੀਤਾ। ਅਸੀਂ ਵੀ ਇਹਨਾਂ ਨੂੰ ਜੀ ਆਇਆਂ ਕਿਹਾ, ਕਿਉਂਕਿ ਐਡਾ ਮਾਣ ਆ ਜਿਹੜਾ ਇਹਨਾਂ ਨੇ ਬਖਸ਼ਿਆ ਗਾ ਜਥੇਬੰਦੀ ਦੇ ਫੰਡ ਪੱਖੋਂ ਤੇ ਜਥੇਬੰਦੀ ਦੇ ਨਿਸ਼ਾਨੀ ਪੱਖੋਂ। ਸਾਨੂੰ ਜਿਹੜਾ ਇਹ ਟੀਚਰ ਸਾਰੇ ਆ ਕੇ ਮਾਨਸਾ ਦੇ ਬਾਲ ਭਵਨ ਦੇ ਵਿੱਚ ਸਾਡਾ ਮਾਣ ਵਧਾ ਕੇ ਗਏ ਨੇ, ਅਸੀਂ ਇਹਨਾਂ ਦਾ ਧੰਨਵਾਦ ਵੀ ਕਰਦੇ ਹਾਂ। ਤੇ ਜਿਵੇਂ ਇਹਨਾਂ ਨੇ ਲੜਾਈ ਲੜੀ ਹੈ, ਕਿਉਂਕਿ ਬਹੁਤ ਇੱਕ ਅਹਿਮ ਲੜਾਈ ਸੀਗੀ। ਇੱਕ ਡੀਓ ਨੇ ਸਿੱਧੇ ਹੀ ਸਿਰ 'ਚ ਕੁਹਾੜਾ ਮਾਰ ਦੇਣਾ ਇੱਕੀ ਪਰਿਵਾਰਾਂ ਦੇ ਵੀ ਤੁਸੀਂ ਕੱਲ੍ਹ ਤੋਂ ਨਾ ਆਇਓ। ਇਹਨਾਂ ਨੇ ਉੱਥੇ ਲਗਾਤਾਰ ਲੜਾਈ ਵਿੱਢੀ। ਫਿਰ ਉਸ ਤੋਂ ਬਾਅਦ ਲੜਾਈ ਦੇ ਨਾਲ ਸਾਡੀ B K U ਡਕੌਂਦਾ ਨਾਲ ਕਮਾਂਡ ਕਰਦੀ ਸੀ। ਉਸ ਤੋਂ ਬਾਅਦ ਜਿਹੜੇ ਦੋ ਸਾਡੇ ਟੀਚਰ ਹੈ, ਦੋ ਭੈਣਾਂ ਤੇ ਇੱਕ ਟੀਚਰ ਵੱਲੋਂ ਟੈਂਕੀ ਦੇ ਉੱਤੇ ਚੜ੍ਹੇ, ਟੈਂਕੀ ਤੇ ਚੜ੍ਹ ਕੇ ਇਹਨਾਂ ਨੇ ਸਰਕਾਰ ਜਿਹੜੀ ਦਾ ਨੱਕ ਮੋੜਿਆ ਇਹਨਾਂ ਨੇ। ਉਸ ਤੋਂ ਬਾਅਦ ਉਹ ਸਾਰੇ ਟੀਚਰ ਆ ਜਿਹੜੇ ਬਹਾਲ ਕਰਾਏ ਅਸੀਂ। ਬਹਾਲ ਕਰਾ ਕੇ ਅੱਜ ਬੱਚੇ ਆਪਦੇ ਕੰਮ ਤੇ ਚੱਲਦੇ ਆ। ਤੇ ਅੱਜ ਇਹਨਾਂ ਨੂੰ ਸਾਨੂੰ ਉਦੋਂ ਖੁਸ਼ੀ ਵੱਡੀ ਹੋਈ ਜਦੋਂ ਵੱਖ-ਵੱਖ ਪਿੰਡਾਂ ਦੇ ਬੰਦੇ ਸੀ, ਇਹਨਾਂ ਨੇ ਆ ਕੇ ਸਾਡਾ ਜਥੇਬੰਦੀ ਦਾ B K U ਡਕੌਂਦਾ ਦਾ ਨਾਂ ਉੱਚਾ ਕਰਿਆ, ਕਿਹਾ ਵੀ ਅੱਗੇ ਤੋਂ ਵੀ B K U ਡਕੌਂਦਾ ਦੇ ਨਾਲ ਹੈ। ਅਸੀਂ ਵੀ ਇਹਨਾਂ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਇੱਕ ਆਮ ਟੀਚਰ ਨਹੀਂ ਹੈਗੇ, ਕਿਸਾਨਾਂ ਮਜ਼ਦੂਰਾਂ ਦੇ ਘਰਾਂ ਚੋਂ ਹੈ। ਇਹਨਾਂ ਦਾ ਜਿਹੜਾ ਬਲੱਡ ਹੈ, ਕਿਉਂਕਿ ਭਗਤ ਸਿੰਘ ਰਾਭੇ ਵਾਲਾ ਗਾ, ਇਹਨਾਂ ਦੀ ਅਸੀਂ ਲੜਾਈ ਦੇਖੀ ਆ, ਬਹੁਤ ਵਧੀਆ ਲੜਾਈ ਢੰਗ ਨਾਲ ਲੜੀ ਹੈ। ਇਹਨਾਂ ਦੇ ਪਰਿਵਾਰ ਆ ਜਿਹੜੇ ਉਹ ਵੀ ਸੰਘਰਸ਼ੀਲ ਹੈ, ਤਾਂ ਕਰਕੇ ਅਸੀਂ ਲੜਾਈ ਹੈ ਜਿਹੜੀ ਜਿੱਤ ਪ੍ਰਾਪਤ ਗਏ ਆ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ।
ਸਾਨੂੰ ਵਡਿਆਈ ਦੇ ਰਿਹਾ, ਪਰ ਇਹ ਸਾਰੀ ਕਾਰਵਾਈ ਹੋਈ ਅਕਾਲ ਪੁਰਖ ਪਿਤਾ ਦੀ ਕਿਰਪਾ ਨਾਲ, ਪ੍ਰਧਾਨ ਜੀ ਦੀ ਯੋਗ ਯੋਗ ਅਗਵਾਈ ਹੇਠ, ਕਿਉਂਕਿ ਸਾਨੂੰ ਅਸੀਂ ਤਾਂ ਪਹਿਲੀ ਵਾਰ ਆਏ ਸੀ ਹਨਾ, ਸਾਨੂੰ ਤਾਂ ਐ ਵੀ ਨਹੀਂ ਸੀ ਪਤਾ ਵੀ ਕਿਵੇਂ ਬੈਠਣਾ, ਕਿਵੇਂ ਬੋਲਣਾ, ਕਿਵੇਂ ਕੁਝ ਕਰਨਾ। ਜਿਵੇਂ ਜਿਵੇਂ ਇਹ ਗਾਈਡ ਕਰੀ ਗਏ, ਹਾਂ ਵੀ ਇੰਨੀ ਅਪਾਰ ਕਿਰਪਾ ਹੋਈ ਹੈ ਅਕਾਲ ਪੁਰਖ ਦੀ ਵੀ ਜਿਹੜਾ ਕਿਤੇ ਚੌਕ ਕੇ ਲਾ ਲਓ ਛੇ ਛੇ ਮਹੀਨੇ ਚੱਲੀ ਜਾਂਦਾ, ਆਪਣਾ ਚਾਰ ਦਿਨਾਂ 'ਚ ਹੱਲ ਹੋ ਗਿਆ। ਉਦੋਂ ਵੱਡਾ ਮਸਲਾ ਸੀਗਾ ਸਾਡਾ, ਉਹਨਾਂ ਨੂੰ ਤਾਂ ਮੈਨੇਜਮੈਂਟ ਨੇ ਕੱਢਿਆ, ਸਾਨੂੰ ਡੀਓ ਨੇ ਕੱਢਿਆ ਜੀ। ਤੇ ਸਰਕਾਰ ਜਦੋਂ ਕੱਢਦੇ ਛੇਤੀ ਕਿਤੇ ਨਹੀਂ ਮੰਨਦੀ ਹੁੰਦੀ, ਪਰ ਅਕਾਲ ਪੁਰਖ ਪਿ- ਅ, ਪਿਤਾ ਦੀ ਤੇ ਤੁਹਾਡੀ ਸਾਰਿਆਂ ਦੀ ਅ, ਅਸੀਸ ਸਦਕਾ ਸਾਨੂੰ ਬਹੁਤ ਛੇਤੀ ਵੀ ਹਨਾ ਨ- ਨਿਆਂ ਮਿਲਿਆ ਤੇ ਬਹੁਤ।